ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਵੀਰੇ, ਖੱਡਾ ਬਣ ਗਿਆ। ਮਸ਼ੀਨ ਆਪਾਂ ਚਾਲੂ ਕਰਕੇ ਵੇਖ ਲਈ, ਮਸ਼ੀਨ ਆਪਣੀ ਰੈਡੀ ਆ। ਆਪਾਂ ਵੱਢ ਕੇ ਵੇਖ ਲਏ ਪੱਠੇ ਤੇ ਹੁਣ ਤਿਆਰੀ ਆ ਮੱਕੀ ਦੀ ਅਚਾਰ ਪਾਉਣ ਦੀ। ਧੂੰਆਂ ਵੀ ਆਉਂਦਾ ਜੇ, ਹੁਣ ਇਹ ਨਹੀਂ ਪਤਾ ਅਚਾਰ ਸੁੱਕਾ ਪਵਾਊ ਜਾਂ ਗਿੱਲਾ ਪਵਾਊ। ਤੇ ਇੱਧਰ ਆ ਨਾਲ ਬਸ ਸਵੇਰੇ ਆਪਾਂ ਪਾਉਣਾ ਅਚਾਰ। ਇੱਧਰ ਆ ਨਾਲ ਮੱਕੀ, ਆਹ ਝੋਨਾ ਆਪਾਂ ਵੇਖ ਕੇ ਜਾਣਾ, ਕਿਤੇ ਖੁੱਡ ਜਾਂ ਕਿਤੇ ਕੁਛ ਪਿਆ ਤਾਂ ਨਹੀਂ ਹੋਇਆ, ਕਿਉਂਕਿ ਇਹਨਾਂ ਹੁਣ ਛੱਡਿਆ ਝੋਨੇ ਪਾਣੀ, ਬਾਸਮਤੀ ਆ ਕੇਰੀ ਹੋਈ। ਤੇ ਆਪਾਂ ਇੰਨਾ ਫੁੱਟ ਥਾਂ ਛੱਡ ਕੇ ਮੱਕੀ ਕੇਰੀ ਆ। ਬਾਕੀ ਇਹਨੇ ਆਪਾਂ ਉਹ ਸੇਮ ਨਾਲੇ ਦਾ ਗੇੜਾ ਮਾਰ ਕੇ ਤੇ ਵਾਪਸ ਆਉਣਾ। ਕੰਮ ਇੰਨਾ ਕੁ ਈ ਆ। ਇਹ ਖੱਡਾ ਆਪਣਾ ਬਿਲਕੁਲ ਓਕੇ, ਰਿਪੋਰਟਾਂ ਨੇ ਤਿਆਰ, ਤਿਆਰੀ ਏ, ਫੁੱਲ ਤਿਆਰ ਏ ਖੱਡਾ। ਤੇ ਬਸ ਵਾਹਿਗੁਰੂ ਕਿਰਪਾ ਕਰੇ, ਸਹੀ ਅਚਾਰ ਪੈ ਜੇ। ਅੱਜ ਵਿਚਾਲਾ ਵੱਢਣਾ, ਅੱਜ ਸ਼ਾਮ ਨੂੰ ਵਿਚਾਲਾ ਵਢਾ ਕੇ, ਨਹੀਂ ਤਾਂ ਸਵੇਰੇ ਟਾਈਮ ਨਾਲ 6, 5, 6 ਵਜੇ ਲੱਗ ਲਾ ਵਿਚਾਲਾ ਵੱਢ ਦਾਂਗੇ। ਇੱਧਰੋਂ ਤਿੰਨ ਕੋੜੇ ਵੱਢਣੇ ਤੇ ਫਿਰ ਦੇਖ ਲੈਂਦੇ ਕੀ ਬਣਦਾ। ਇਹਦਾ ਪਾਣੀ ਹਜੇ ਸੁੱਕਾ ਹੀ ਏ। ਆਹ ਖੁੱਡ ਖੁੱਡ ਆਪਾਂ ਵੇਖ ਚੱਲੀਏ, ਨਾ ਪਈ ਹੋਵੇ ਕਿਤੇ। ਮੋਟਰਾਂ ਦੀ ਲਾਈਟ ਆ ਗਈ, 12 ਵਜੇ, 12:30 ਹੋ ਗਏ, 12 ਵਜੇ ਲਾਈਟ ਆ ਜਾਂਦੀ ਮੋਟਰਾਂ ਵਾਲੀ। ਤੂੜੀ ਵੇਖ ਚੱਲਦੇ, ਵੇਖ ਕੇ ਫਿਰ ਅਸੀਂ ਵਾਪਸ ਚੱਲਦੇ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਇੱਧਰ ਆਪਾਂ ਵੀ ਆਹ ਥਾਂ ਛੱਡਤੀ ਗੁੱਠ, ਕਿਉਂਕਿ ਇਹ ਕਿਸੇ ਪਾਸੇ 'ਚ ਨਹੀਂ ਆਉਂਦੀ। ਇੱਧਰੋਂ ਆਹ ਕੰਮ ਏ। ਮੱਕੀ ਪੂਰੀ ਐਨ ਤਿਆਰ ਏ। ਇਹ ਕੀ ਨਾ ਮੱਕੀਆਂ ਦੇ ਜਿਹੜੇ ਕੱਦ ਛੋਟੇ ਆ, 9, 8 ਕੁ ਫੁੱਟ, 8, 8.5 ਫੁੱਟ ਕੱਦ ਆ ਮੱਕੀ ਦਾ।
ਤੇ ਸਾਈਡਾਂ ਤਾਂ ਚਲੋ ਛੋਟੀਆਂ 6 ਕੁ ਫੁੱਟ ਤੇ ਆ। ਮੇਰਾ ਕੱਦ 5'10 ਹੈਗਾ, 5, ਸਾਢੇ ਪੰਜ ਨਾ ਕੋਈ 5'10 ਮੰਨੋ। ਤੇ ਇਹ ਮੱਕੀ ਮੇਰੇ ਮਾੜੀ ਬਰਾਬਰ ਹੀ ਆ, 6 ਕੁ ਫੁੱਟ ਇਹਦਾ ਹੈਗਾ ਵਿਚਾਲੇ ਵਿਚਾਲੇ। ਬਸ ਸਾਈਡ ਵਾਲੀਆਂ 6, 6.25 ਫੁੱਟ, ਪਰਲੀ ਪਰਲੀ 7, 7.25 ਫੁੱਟ। ਇੱਧਰ ਕਿੱਧਰ ਘਾਹ ਪੈਂਦਾ। ਇਹ ਪਰਲੀ ਪਰਲੀ ਹੋਊਗੀ ਵਿੱਚੋਂ 7, 7.5 ਫੁੱਟ ਹੋਊਗੀ, 8 ਵੀ ਏ। ਤੇ ਸਾਰੇ ਬੰਨੇ ਬੁੰਨੇ ਵੱਢ ਕੇ ਜਿਹੜੀ ਆਪਾਂ ਚਾਰਦੇ ਰਹੇ ਆਂ। ਤੇ ਮੱਕੀ ਸੀ ਆਪਣੀ 4 ਕਿੱਲੇ, 3.5 ਕਿੱਲਿਆਂ ਦਾ ਅਚਾਰ ਪਊਗਾ। ਕਨਾਲ ਉੱਥੋਂ ਚਾਰੀ ਗਈ, ਕਨਾਲ ਦੂਜੇ ਉਹ ਜੇ ਦੋਵਾਂ ਨੈਟਾਂ ਕੋਲੋਂ ਕਨਾਲ ਕਨਾਲ ਉਹ ਚਾਰੀ ਗਈ, ਕਨਾਲ ਡੇਢ ਇੱਥੋਂ ਚਾਰੀ ਗਈ, 3, 3.5 ਕਨਾਲਾਂ ਹੋਈਆਂ। ਤੇ ਅੱਧਾ ਕਿੱਲਾ ਹੋ ਹੀ ਜਾ, 3.5 ਕਿੱਲਿਆਂ ਦਾ ਆਪਣਾ ਅਚਾਰ ਉਹ ਪਊਗਾ। ਤੇ ਚਲੋ ਦੇ ਚੱਲਦੇ ਆਂ। ਤੇ ਆਪਣੀ ਬਾਸਮਤੀ ਬਹੁਤ ਵਧੀਆ ਖੜੀ, ਕੇਰੀ ਆ ਉਹ ਸਾਹਮਣੇ, ਇਹਦੇ ਨਾਲ ਕਿਸੇ ਦੀ ਆ। ਇਹ ਵਾਹਣ ਠੇਕੇ ਚੜ੍ਹਦਾ। ਤੇ ਆਪਣੇ ਕੋਲ ਆਪਣਾ ਉਹ ਸਾਹਮਣੇ ਆਹ ਲਵਾਇਆ ਸੀ ਆਪਾਂ 2 ਕਿੱਲੇ, ਉਹ ਕੇਰਿਆ ਸੀ, ਪਨੀਰੀ ਵਾਲਾ ਥਾਂ ਆ ਗਿਆ। ਤੇ ਵੇਖਦੇ ਆਂ ਉਹ ਕੀ ਬਣਦਾ। ਇੱਧਰ ਆਪਾਂ ਵੱਢੇ ਹੋਏ ਬੰਨੇ। ਮੱਥਾ ਇੱਕ ਬੈੱਡ ਰਹਿੰਦਾ, ਇੱਕ ਕੋੜਾ ਵੱਢ ਕੇ ਵੀ ਕੰਮ ਨਿਬੇੜਦੇ। ਬਾਕੀ ਚੱਲਦੇ। ਖੁੱਡਾਂ ਦਾ ਇੱਕ ਤੇ ਪਾਣੀ ਨਹੀਂ ਆਇਆ, ਪਰ ਖੁੱਡਾਂ ਦਾ ਕੰਮ ਸਹੀ ਆ। ਉੱਧਰ ਭਾਊ ਰੇਹ ਪਾਈ ਜਾਂਦਾ, ਜਿਹੜੀ ਆਪਾਂ 17-18 ਲਵਾਈ ਉਹਨੂੰ।
ਹਾਂ ਹਾਂ। ਦੋ ਆ ਚੋਬਰ ਬੈਠੇ ਸਾਡੇ। ਆਪਣੀ ਇਹਦੇ ਤੇ ਡਿਊਟੀ। ਜ਼ਰੂਰ ਜੀ, ਜ਼ਰੂਰ ਬਣਾਵਾਂਗੇ ਤੁਹਾਡੀ। ਠੰਡਾ ਰੱਖਿਆ ਮੇਰਾ। ਚਲੋ ਜੀ। ਇਹ ਸਾਡੇ ਬਹੁਤ ਖਾਸ ਬੰਦੇ ਆ, Net ਦੇ ਮੈਨੇਜਰ ਸਾਹਿਬ।
ਹਾਂ।
ਤੁਹਾਡੇ ਇਹ Net 'ਚ ਲੇਬਰ ਨਹੀਂ ਆਈ ਮੈਨੇਜਰ ਸਾਹਿਬ?
ਕਿਉਂ, ਅੱਜ ਲੇਟ ਹੋ ਗਈ?
ਹਾਂ, ਤੁਸੀਂ ਨਹੀਂ ਆਏ ਅੱਜ Net 'ਚ। ਇਹ ਅੱਜ ਤਾਂ ਇਸ Net 'ਚੋਂ।
ਅੱਜ ਇੱਧਰ ਚਾਰ ਪਾਉਣ ਆਏ ਵੰਗਾਰ।
ਹਵਾ ਤਾਂ ਆਊਗੀ। ਸਾਰੀ ਵੱਢੀ ਗਈ। ਟਾਈਮ ਹੋ ਗਿਆ 8:30 ਰਾਤ ਦੇ। ਟਾਈਮ ਹੋ ਗਿਆ 8, 8:15, 8:30। ਟਾਈਮ ਬਾਹਲਾ ਲੱਗ ਗਿਆ, ਇੱਧਰੋਂ ਗਿੱਲਾ ਸੀ।